ਜੋਗ ਡੀਜੀਪੀ ਪੰਜਾਬ ਤੇ ਅਤੇ ਡੀਆਜੀ ਪਟਿਆਲਾ ਰੇਂਜ ਦੇ ਨਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਸਾਈਬਰ ਕ੍ਰਿਮੀਨਲਸ ਨੇ ਜਿਹੜੇ ਸਾਈਬਰ ਪਲੈਟਫਾਰਮਸ ਦੀ ਵਰਤੋਂ ਕਰਕੇ ਸਾਈਬਰ ਫਰਾਡਸ ਕਰਦੇ ਆ ਉਹਨਾਂ ਤੇ ਕਾਰਵਾਈ ਅਸੀਂ ਬੜੀ ਸੰਗਰਮੀ ਨਾਲ ਕਰਦੇ ਰਹੇ ਨੇ ਉਸੇ ਫਰਾਡ ਦੇ ਖਿਲਾਫ ਕਾਰਵਾਈ ਕਰਦੇ ਹੋਏ ਸਾਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਜਦੋਂ ਐਸਪੀਡੀ ਗੁਰਵੰਤ ਸਿੰਘ ਬੈਂਸ ਐਸਪੀ ਸਿਟੀ ਪ੍ਰਿੰਦਰ ਸਿੰਘ ਚੀਮਾ ਡੀਐਸਪੀ ਸਦੀਵੰਤ ਸਦਨਾਮ ਸਿੰਘ ਡੀਐਸਪੀ ਡੀ ਰਜੇਸ਼ ਮਲੋਤਰਾ ਇੰਚਾਰਜ ਸੀਆਈਏ ਪਟਿਆਲਾ ਪ੍ਰਦੀਪ ਬਾਜਵਾਦੀ ਟੀਮਾਂ ਨੇ ਦੋ ਦੋਸ਼ੀ ਜਿਹੜੇ ਕੀ ਕੁਰੂਖhetra ਦੇ ਤੇ ਸੋਨੂ ਤੇ ਜਿਹੜੇ ਅਜੇ ਹੈਗੇ ਆ ਕੁਰੂਖhetra ਰਹਿਣਾਂ ਬਿਲੋਂਗ ਕਰਦੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਇੱਥੇ ਦੇਖਣ ਵਾਲੀ ਗੱਲ ਇਹ ਆ ਕਿ ਇਹ ਦੋਨੇ ਦੋਸ਼ੀਆਂ ਤੋਂ 184 184 ਵਰਕਿੰਗ ਕੰਡੀਸ਼ਨ ਚ ਜਿਹੜੇ ਵਕਫ ਵਕ ਬੈਂਕਾਂ ਦੇ ਕ੍ਰੈਡਿਟ ਕਾਰਡ ਤੇ ਡੈਬਿਟ ਕਾਰਡ ਅਸੀਂ ਬਰਾਮਦ ਕੀਤੇ ਇਹ ਦੋਸ਼ੀ ਇੰਨੇ ਖੁਰਾਫਾਤੀ ਤੇ ਨੌਸਰਬਾਜ਼ ਨੇ ਕਿ ਇਹਨਾਂ ਨੇ 150 ਤੋਂ ਜ਼ਿਆਦਾ ਵਾਰ ਦਾਤਾਂ ਪੰਜਾਬ, ਹਰਿਆਣਾ, ਰਾਜਸਥਾਨ ਤੇ ਦਿੱਲੀ 'ਚ اےટીਐਮ ਸਵੈਪਿੰਗ ਵੀ ਕੀਤੀਆਂ ਨੇ ਤੇ 20 ਤੋਂ 25 ਲੱਖ ਰੁਪਏ ਦਾ ਲੋਕਾਂ ਦਾ ਹਾਰਡ ਐਂਡ ਮਨੀ ਜਿਹੜਾ ਉਹ ਇਹਨਾਂ ਨੇ ਇਸ ਕੋਸ਼ਿਸ਼ ਨਾਲ ਉਹਨਾਂ ਦੇ ਖਾਤਿਆਂ 'ਚੋਂ ਸਾਈਫਨ ਆਫ ਕੀਤਾ ਇਹਨਾਂ ਦਾ ਤਰੀਕਾ ਵਾਰ ਦਾ ਦੇ ਸੀਗਾ ਕਿ ਇਹ ਏਟ ਐਮਸ ਦੇ ਬਾਹਰ ਖੜ ਕੇ ਜਿਹੜੇ ਕੋਈ ਬਜ਼ੁਰਗ ਨੇ ਜਾਂ ਜਿਹੜੇ ਫਾਈਨੈਂਸ਼ੀਅਲੀ ਇਲਿਟਰੇਟ ਲੋਕ ਨੇ ਜਿਨ੍ਹਾਂ ਨੂੰ ਏਟ ਐਮ ਕਾਰਡ ਦੀ ਸਹੀ ਵਰਤੋਂ ਕਰਨ ਦਾ ਤਰੀਕਾ ਨਹੀਂ ਪਤਾ ਹੈ ਉਹਨਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਸੀ ਉਹਨਾਂ ਨੂੰ ਇੱਕ ਨਕਲੀ ਕਾਰਡ ਦੇ ਕੇ ਤੇ ਉਹਨਾਂ ਤੋਂ ਅਸਲੀ ਕਾਰਡ ਲੈ ਕੇ ਤੇ ਓਟੀਪੀ ਲੈ ਕੇ ਉਹਨਾਂ ਦੇ ਖਾਤਿਆਂ ਤੋਂ ਪੈਸੇ ਕਢਾ ਲੈਂਦੇ ਸੀ ਇਸ ਦੋ ਲੋਕਾਂ ਦੀ ਅरेस्ट ਨਾਲ ਸਾਨੂੰ ਅੱਗੇ ਵੀ ਕਾਫੀ ਇਸ ਗੈਂਗ ਜੇ ਹੋਰ ਮੈਂਬਰਸ ਦਾ ਵੀ ਪਰਦਾਫਾਸ਼ ਹੋਣ ਦੀ ਉਮੀਦ ਹੈ ਪਰੰਤੂ ਜੇ ਆਪਾਂ ਗਿਣਤੀ ਲਖੀਏ 184 ਵਰਕਿੰਗ ਕੰਡੀਸ਼ਨ ਚ ਕ੍ਰੈਡਿਟ ਤੇ ਡੈਬਿਟ ਕਾਰਡ ਇੱਕ ਬਹੁਤ ਵੱਡੀ ਰਿਕਵਰੀ ਹੈ ਤੇ 150 ਤੋਂ ਜ਼ਿਆਦਾ ਵਾਰਦਾਤਾਂ ਇਹਨੇ ਕੀਤੀਆਂ ਹੁਣ ਅਸੀਂ ਸੰਬੰਧਿਤ ਬੈਂਕਾਂ ਨਾਲ ਵੀ ਪੱਤਰ ਵਿਵਹਾਰ ਕਰਾਂਗੇ ਤੇ ਸਾਡੀ ਇਹੀ ਕੋਸ਼ਿਸ਼ ਹੋਊਗੀ ਕਿ ਜਿਹੜਾ ਗਲਤ ਤਰੀਕੇ ਨਾਲ ਨੌਸਰਬਾਜ਼ੀ ਕਰਕੇ ਇਹਨੇ ਲੋਕਾਂ ਦਾ ਹਾਰਡ ਐਂਡ ਕੈਸ਼ ਜਿਹੜਾ ਉਹ ਸਾਈਫਨ ਆਫ ਕੀਤਾ ਹੈ ਉਹਨੂੰ ਵੀ ਫਰੀਸ ਕਰਾਇਆ ਜਾਵੇ ਤੇ ਲੋਕਾਂ ਦੇ ਘਰਾਂ ਵਿੱਚ ਵਾਪਸ ਕਰਾਇਆ ਜਾਵੇ ਪਰ ਕਿਹੜੇ ਕਿਹੜੇ ਇਲਾਕੇ ਮੇਨ ਜਿਹੜੀਆਂ ਕਵਰ ਜਿਹੜੀਆਂ ਹੋ ਸਕਦੀਆਂ ਨੇ ਬਿਲਕੁਲ ਜੀ ਅੱਗੇ ਕਾਫੀ ਇਹਦੇ ਚ ਹੋਰ ਰਿਕਵਰੀ ਹੋਣ ਦੀ ਉਮੀਦ ਹੈ ਦਾ ਗੈਂਗ ਦਾ ਜਿਹੜਾ ਮਾਸਟਰਮਾਈਂਡ ਆ ਉਹ ਵੀ ਸਾਡੇ ਰਡਾਰ ਤੇ ਹੈਗਾ ਹੈ ਪਰੰਤੂ ਉਹਦੇ ਬਾਰੇ ਅਜੇ ਦੱਸ ਨਹੀਂ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਆਨ ਗoing ਹੈ ਜੀ ਪਰੰਤੂ 150 ਤੋਂ ਜ਼ਿਆਦਾ ਵਾਰ ਦਾ ਕੈਮ ਨੇ ਕੀਤੀਆਂ ਨੇ ਪੰਜਾਬ ਹਰਿਆਣਾ ਚੰਡੀਗੜ੍ਹ ਪੰਚਕੂਲਾ ਜੈਪੁਰ ਰਾਜਸਥਾਨ ਮਤਲਬ ਦੇਖੀਏ ਤੇ ਸਾਰੇ ਨਾਰਥ ਇੰਡੀਆ ਚ ਇਹਨਾਂ ਨੇ ਇਹ ਕੰਮ ਕੀਤਾ ਹੈ ਤੇ ਇਟ ਇਜ਼ ਅ ਹਿਊਜ ਕੁਆਂਟੀਟੀ ਮਤਲਬ ਵੀ ਕੋ 25 ਲੱਖ ਰੁਪਈਆ ਦੇਖੋ ਮਤਲਬ ਲੋਕੀ ਇਹ ਨਹੀਂ ਮਿਹਨਤ ਨਾਲ ਆਪਣੀ ਆਪਣੇ ਕੰਮਕਾਜ ਕਰਕੇ ਪੈਸਾ ਕਮਾਉਂਦੇ ਆ ਤੇ ਇਹੋ ਜੇ ਨੌਸਰਬਾਦ ਜਿਹੜੇ ਆ ਉਹ ਲੋਕਾਂ ਨੂੰ ਠੱਗ ਕੇ ਉਹਨਾਂ ਦਾ ਹਾਰਡ ਅਰਨਡ ਮਨੀ ਜਿਹੜਾ ਹੈ ਉਸ ਆਈਫਨ ਆਫ ਕਰਦੇ ਆ ਤੁਹਾਨੂੰ ਲੱਗਦਾ ਕਿ ਆਮ ਪਬਲਿਕ ਨੂੰ ਬੜੀ ਲੀਫ ਮਿਲੂਗੀ ਇਹਦੇ ਨਾਲ ਤੇ ਅਸੀਂ ਸਬੰਧਤ ਬੈਂਕਾਂ ਨਾਲ ਵੀ ਅੱਗੇ ਕੋਆਰਡੀਨੇਸ਼ਨ ਕਰਕੇ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹਨਾਂ ਨੇ ਮਨੀ ਸਾਈਫਨ ਆਫ ਕੀਤਾ ਲੋਕਾਂ ਦੇ ਕਾਪੀਂਚੋ ਸਟਾਰਗੇਟ ਜਾਤਰਾ ਬਜ਼ੁਰਗਾਂ ਨੂੰ ਕਿੱਥੇ ਆਉਂਦਾ ਸੀ ਜਾਂ ਹੋਰ ਵੀ ਜਿਵੇਂ ਪਹਿਲਾਂ ਦੱਸਿਆ ਜੀ ਜਿਹੜੇ ਬਜ਼ੁਰਗ ਹੁੰਦੇ ਆ ਜਿਹੜੇ ਫਾਈਨੈਂਸ਼ੀਅਲੀ ਇਲਟਰੇਟ ਬੰਦੇ ਹੁੰਦੇ ਜਿਨ੍ਹਾਂ ਨੂੰ ਏਟੀਐਮ ਕਾਰਡ ਨੂੰ ਜਾਂ ਕ੍ਰੈਡਿਟ ਨੇ ਡੈਬਿਟ ਕਾਰਡ ਨੂੰ ਯੂਜ਼ ਕਰਨ ਦਾ ਪ੍ਰੋਸੈਸ ਨਹੀਂ ਪਤਾ ਹੁੰਦਾ ਇਹ ਉਹਨਾਂ ਨੂੰ ਬੇਸਿਕਲੀ ਠੱਗਦੇ ਸੀ ਤੇ ਆਪਣੇ ਸ਼ਿਕੰਜੇ 'ਚ ਲੈ ਕੇ ਤੇ ਉਹਨਾਂ ਦਾ ਕਾਰਡ ਸਵੈਪ ਕਰਕੇ ਉਹਨਾਂ ਨੂੰ ਕੋਈ ਹੋਰ ਕਾਰਡ ਦੇ ਕੇ ਫਿਰ ਉਹਨਾਂ ਸਰ ਮੇਸਰ ਨੂੰ ਕਿੱਥੋਂ ਚੱਲ ਰਿਹਾ ਇਹਨਾਂ ਦਾ ਪਾਸਟਰ ਮਾਈ ਕਿੱਥੋਂ ਕੰਮ ਕਰ ਰਿਹਾ ਸਾਰਾ ਸਭ ਦੇਖੋ ਜੀ ਇਹਨਾਂ ਦਾ ਹਰਿਆਣਾ ਤੇ ਪ੍ਰੋਗ ਖੇਤਰ ਏਰੀਏ ਤੋਂ ਇਹ ਸਾਰੇ ਗੈਂਗ ਤੇ ਅਸੀਂ ਇਹਦੇ ਚਾਰ ਕੇ ਹੋਰ ਵੀ ਅਸਪਾਸਾ ਕਰਾਂਗੇ ਤੇ ਸਾਡੀ ਇਨਵੈਸਟੀਗੇਸ਼ਨ ਆ ਜਾਊਗੀ। ਜਿਹੜਾ ਵੱਡਾ ਨੈਕਸਸ ਸੀਗਾ ਇਹ ਨੈਕਸਸ ਨੂੰ ਫੇਕ ਕਰਕੇ ਜੁਆ ਹਾਂਜੀ ਇਹ ਵੱਡਾ ਨੈਕਸਸ ਸੀਗਾ ਜੀ 150 ਤੋਂ ਜ਼ਿਆਦਾ ਵਾਰ ਦਾਤਾ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਤੇ ਅਸੀਂ ਅੱਗੇ ਵੀ ਇਹਦੇ ਚ ਪੂਰੀ ਸਾਇੰਟਿਫਿਕ ਤਰੀਕੇ ਨਾਲ ਤੇ ਟੈਕਨੀਕਲੀ ਸਾਊਂਡ ਇਨਵੈਸਟੀਗੇਸ਼ਨ ਕਰਾਂਗੇ। ਸਰ ਤੁਸੀਂ ਕੀ ਕਹਿ ਰਹੇ ਅਨਪੜ੍ਹ ਲੋਕ ਇਹਨਾਂ ਨੂੰ ਕਿਵੇਂ ਜਾਗੋ ਕਰ ਸਕਦੇ। ਦੇਖੋ ਜੀ ਅਸੀਂ ਸਾਈਬਰ ਕ੍ਰਾਈਮ ਬਾਰੇ ਤੇ ਫਾਈਨੈਂਸ਼ੀਅਲ ਕ੍ਰਾਈਮ ਬਾਰੇ ਜਿਹੜੇ ਸਾਡੇ ਐਜੂਕੇਸ਼ਨ ਸੈੱਲ ਬਣੇ ਹੋਏ ਆ ਉਹ ਲਗਾਤਾਰ ਸਾਈਬਰ ਅਵੇਅਰਨੈਸ ਦੇ ਦੇ ਫਾਈਨੈਂਸ਼ੀਅਲ क्राइम ਦੇ ਡਿਜੀਟਲ ਅਰੈਸਟ ਦੇ ਕਈ ਤਰੀਕੇ ਦੇ ਸੈਮੀਨਾਰ ਲਗਾ ਕੇ ਜਿਹੜੇ ਆਮ ਸਿਟੀਜ਼ਨਸ ਨੇ ਉਹਨਾਂ ਨੂੰ ਜਾਗਰੂਕ ਅਸੀਂ ਕਰਦੇ ਆਈਂ ਪਰੰਤੂ ਮੇਰੀ ਇਹੀ ਅਪੀਲ ਆ ਕਿ ਕਿਸੇ ਵੀ ਤਰੀਕੇ ਦੇ ਡਿਜੀਟਲ ਅਰੈਸਟ ਦਾ ਜੇ ਤੁਹਾਨੂੰ ਮੈਸੇਜ ਆਂਦਾ ਤੇ ਉਹਨੂੰ ਬਿਲਕੁਲ ਇਗਨੋਰ ਕੀਤਾ ਜਾਵੇ ਕੋਈ ਵੀ ਜਿਵੇਂ ਆਰਬੀਆਈ ਐਸਬੀਆਈ ਜਾਂ ਕਿਸੇ ਵੀ ਬੈਂਕ ਦਾ ਅਫੀਸ਼ੀਅਲ ਬਣ ਕੇ ਤੁਹਾਨੂੰ ਫੋਨ ਕਰਕੇ ਤੁਹਾਡੇ ਆਧਾਰ ਦੇ ਡਿਟੇਲਸ ਵਗੈਰਾ ਦੱਸ ਕੇ ਜੇ ਤੁਹਾਡੇ ਕੋਲ ਵਨ ਟਾਈਮ ਪਾਸਵਰਡ ਜਾਂ ਤੁਹਾਡਾ ਆਧਾਰ ਕਾਰਡ ਜਾਂ ਕੇਵਾਈਸੀ ਦੀ ਕਾਪੀਆਂ ਮੰਗਦਾ ਤੇ ਕਾਈਂਡਲੀ ਉਹਨੂੰ ਨਾ ਪ੍ਰੋਵਾਈਡ ਕੀਤੀਆਂ ਜਾਣ ਕਿਉਂਕਿ ਅੱਜਕੱਲ ਸਾਈਬਰ ਕ੍ਰਾਈਮ ਇੰਨਾ ਜ਼ਿਆਦਾ ਵੱਧ ਗਿਆ ਆ ਕਿ ਲੋਕਾਂ ਨੂੰ ਸਾਈਬਰ ਕ੍ਰਾਈਮ ਦੇ ਬਾਰੇ ਅਵੇਅਰਨੈਸ ਜਿਹੜੀ ਆ ਉਹ ਹੁਣੀ ਬਹੁਤ ਜ਼ਰੂਰੀ ਸਰ ਇੱਕ ਪਤਾ ਲੱਗਿਆ ਦੀ ਕ੍ਰੈਡਿਟ ਕਾਰਡ ਕਿੱਥੇ ਚਲਾਉਂਦੇ ਸੀਗੇ ਜੀ ਕਿਵੇਂ ਕੁਝ ਮੰਗ ਜਾਉਂ ਜਿੱਥੋਂ ਜਿੱਥੋਂ ਲੈ ਲਿਆ ਫਿਰ ਉਸ ਏਰੀਆ 'ਚ ਨਹੀਂ ਇੱਕ ਵਾਰੀ ਉੱਥੋਂ ਉਹਨੂੰ ਲੈ ਕੇ ਫਿਰ ਕਿਸੇ ਦੂਸਰੇ ਏਰੀਆ 'ਚ ਚਲਾਉਂਦੇ ਸੀ ਤਾਂ ਕਿ ਜੇਕਰ ਉੱਥੋਂ ਦੇ ਕੈਮਰੇ ਚੈੱਕ ਕੀਤੇ ਜਾਂਦੇ ਤਾਂ ਉੱਥੋਂ ਦੇ ਕੈਮਰੇਆਂ 'ਚ ਆਣਨ ਇਹ ਬੱਕਰੀ ਉੱਥੇ ਜਗ੍ਹਾ ਰਹੀ ਆ ਹਾਂਜੀ ਬੱਕਰੀ ਉੱਥੇ ਜਗ੍ਹਾ ਥੈਂਕ ਯੂ